ਆਮ ਆਦਮੀ ਸਰਕਾਰ ਤੇ ਕੱਚੇ ਮੁਲਾਜ਼ਮਾਂ ਨੇ ਵੱਡੇ ਦੋਸ਼ ਲਗਾਏ ਨੇ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਸਰਕਾਰ ਬਣਦਿਆਂ ਹੀ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਅੱਜ ਲਗਭਗ ਚਾਰ ਸਾਲ ਬੀਤ ਜਾਣ ਦੇ ਬਾਵਜੂਦ ਨਾ ਤਾਂ ਉਹਨਾਂ ਦੀਆਂ ਮੰਗਾਂ ਦਾ ਕੋਈ ਹੱਲ ਨਿਕਲਿਆ ਹੈ ਅਤੇ ਨਾ ਹੀ ਵਿਭਾਗ ਵਿੱਚ ਕੋਈ ਨਵੀਂ ਬੱਸ ਸ਼ਾਮਲ ਕੀਤੀ ਗਈ ਹੈ। ਮੁਲਾਜ਼ਮਾਂ ਦੇ ਦੋਸ਼ਾਂ ਅਨੁਸਾਰ ਜਦੋਂ ਉਹ ਆਪਣੇ ਹੱਕਾਂ ਲਈ ਧਰਨੇ ਪ੍ਰਦਰਸ਼ਨ ਕਰਨ ਲੱਗੇ ਤਾਂ ਸਰਕਾਰ ਨੇ ਗੱਲਬਾਤ ਕਰਨ ਦੀ ਥਾਂ ਪੁਲਿਸ ਕਾਰਵਾਈ ਦਾ ਰਾਹ ਅਪਣਾਇਆ। ਇਸ ਦੌਰਾਨ ਮੁਲਾਜ਼ਮ ਆਗੂਆਂ ਨੂੰ ਘਰਾਂ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਮੁਲਾਜ਼ਮਾਂ ਨੇ ਸਰਕਾਰ ਅੱਗੇ ਮੰਗ ਰੱਖੀ ਹੈ ਕਿ ਧਰਨਿਆਂ ਦੌਰਾਨ ਗ੍ਰਿਫਤਾਰ ਕੀਤੇ ਗਏ ਸਾਰੇ ਸਾਥੀਆਂ ਨੂੰ ਤੁਰੰਤ ਅਤੇ ਬਿਨਾਂ ਸ਼ਰਤ ਰਿਹਾਅ ਕੀਤਾ ਜਾਵੇ, ਝੂਠੇ ਪਰਚੇ ਰੱਦ ਕੀਤੇ ਜਾਣ ਅਤੇ ਕਈ ਸਾਲਾਂ ਤੋਂ ਸੇਵਾ ਨਿਭਾ ਰਹੇ ਕੱਚੇ ਮੁਲਾਜ਼ਮਾਂ ਨੂੰ ਸਰਵਿਸ ਰੂਲ ਬਣਾ ਕੇ ਪੱਕਾ ਕੀਤਾ ਜਾਵੇ। ਇਸ ਦੇ ਨਾਲ ਹੀ ਵਿਭਾਗ ਵਿੱਚ ਨਵੀਆਂ ਬੱਸਾਂ ਸ਼ਾਮਲ ਕਰਨ ਅਤੇ ਕਿਲੋਮੀਟਰ ਸਕੀਮ ਨੂੰ ਤੁਰੰਤ ਖਤਮ ਕਰਨ ਦੀ ਵੀ ਮੰਗ ਕੀਤੀ ਹੈ।
ਦੇਖੋ ਜੀ, ਜਦੋਂ ਅ, ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਬੜੇ ਕੱਚੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀ ਵੀ ਜਿਹੜੇ ਤੁਹਾਡੀਆਂ ਮੰਗਾਂ ਨੇ, ਅਸੀਂ ਉਹਨਾਂ ਨੂੰ ਸਰਕਾਰ ਬਣਨ ਤੋਂ ਉਪਰੰਤ ਅਸੀਂ ਪੂਰੀਆਂ ਕਰਾਂਗੇ, ਪਰੰਤੂ ਅੱਜ ਲਗਭਗ ਚਾਰ ਸਾਲ ਦਾ ਜਿਹੜਾ ਸਮਾਂ ਬੀਤ ਚੁੱਕਿਆ ਗਿਆ, ਸਰਕਾਰ ਨੇ ਨਾ ਸਾਡੀਆਂ ਕੋਈ ਮੰਗਾਂ ਦਾ ਹੱਲ ਕੀਤਾ ਤੇ ਨਾ ਹੀ ਸਾਡੇ ਵਿਭਾਗ ਦੇ ਵਿੱਚ ਕੋਈ ਨਵੀਂ ਬੱਸ ਪਾਈ ਆ। ਜੇ ਅਸੀਂ ਆਪਣੇ ਹੱਕਾਂ ਲਈ ਕੋਈ ਧਰਨੇ ਮੁਜ਼ਾਹਰੇ ਕਰਦੇ ਹਾਂ, ਸਰਕਾਰ ਸਾਡੇ ਤੇ ਤਿੰਨ ਸੌ ਸੱਤ ਦੀਆਂ ਧਾਰਾਵਾਂ ਲਾ ਕੇ ਸਾਨੂੰ ਜੇਲ੍ਹਾਂ ਵਿੱਚ ਅ, ਡੱਕਿਆ ਜਾਂਦਾਗਾ ਤੇ ਜਾਂ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ, ਜਿਸ ਦਾ ਅਸੀਂ ਅ, ਸਾਡੀ ਜਥੇਬੰਦੀ ਵੱਲੋਂ ਅਸੀਂ ਵਿਰੋਧ ਕਰਦੇ ਆਂਗੇ। ਜੋ ਸਾਡੀ ਮੰਗ ਸੀ, ਅਸੀਂ ਅੱਜ ਤੋਂ ਲਗਭਗ ਦੋ ਮਹੀਨੇ ਪਹਿਲਾਂ ਅ, ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਜਿਹੜੀ ਬੱਸਾਂ ਸੀ, ਉਹ ਸਰਕਾਰ ਪਾਉਣ ਜਾ ਰਹੀ ਸੀਗੀ, ਜਿਸ ਦੇ ਅਸੀਂ ਵਿਰੋਧ ਕਰਨਾ ਸੀ। ਸਰਕਾਰ ਨੇ ਸਾਡੇ ਅ, ਪੁਲਿਸ ਮੁਲਾਜ਼ਮਾਂ ਦੇ ਰਲ ਕੇ ਸਾਡੇ ਜਿਹੜੇ ਅ, ਮੁਲਾਜ਼ਮ ਆਗੂ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਚੱਕਿਆ ਗਿਆ ਅਤੇ ਸਾਡੇ ਸਾਥੀਆਂ ਦੇ ਉੱਪਰ ਤਿੰਨ ਸੌ ਸੱਤ ਦੀਆਂ ਧਾਰਾਵਾਂ ਲਾ ਕੇ ਪਰਚੇ ਪਾਏ ਗਏ, ਜੇਲ੍ਹਾਂ ਵਿੱਚ ਡੱਕਿਆ ਗਿਆ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਵਿੱਚ ਬੈਠੇ ਹੈਗੇ, ਉਹਨਾਂ ਨੂੰ ਤੁਰੰਤ ਬਿਨਾਂ ਕਿਸੇ ਸ਼ਰਤ ਤੋਂ ਰਿਹਾ ਕਰੇ ਤੇ ਜੋ ਝੂਠੇ ਪਰਚੇ ਪਾਏ ਉਹਨੂੰ ਰੱਦ ਕਰੇ। ਤੇ ਨਾਲ ਸਾਡੀ ਮੰਗ ਹੈ, ਜਿਹੜੇ ਸਾਡੇ ਕੱਚੇ ਅ, ਮੁਲਾਜ਼ਮ ਲਗਭਗ ਪਿਛਲੇ ਕਾਫੀ ਲੰਬੇ ਸਮੇਂ ਤੋਂ ਦਸ ਦਸ ਸਾਲਾਂ ਤੋਂ ਕੰਮ ਕਰ ਰਹੇ ਹੈਗੇ, ਉਹਨਾਂ ਨੂੰ ਸਰਵਿਸ ਰੂਲ ਬਣਾ ਕੇ ਅ, ਸਰਕਾਰ ਤੁਰੰਤ ਪੱਕੇ ਕਰੇ ਤੇ ਸਾਡੇ ਵਿਭਾਗ ਦੇ ਵਿੱਚ ਸਾਡੇ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ, ਕਿਲੋਮੀਟਰ ਸਕੀਮ ਜਿਹੜੀ ਅ, ਬੱਸਾਂ ਨੇ ਉਹਨਾਂ ਨੂੰ ਅ, ਬੰਦ ਕੀਤਾ ਜਾਵੇ।
ਸਾਡੀ ਗਿਆਰਾਂ ਤਰੀਕ ਨੂੰ ਦੁਪਹਿਰ ਤੋਂ ਬਾਅਦ ਬੱਸਾਂ ਦੀ ਹੜਤਾਲ, ਅਸੀਂ ਡਿਪੂ ਵਾਪਸੀ ਕਰਾਂਗੇ ਤੇ ਬਾਰਾਂ ਤਰੀਕ ਦੀ ਸਾਡੀ ਪ੍ਰੋਪਰ ਹੜਤਾਲ ਕੀਤੀ ਹੈ। ਜੋ ਸਾਡੇ ਸਾਥੀ ਸੰਗਰੂਰ ਡਿਪੂ ਦੇ ਜੇਲ੍ਹਾਂ ਵਿੱਚ ਬੰਦ ਨੇ, ਜਿੰਨਾ ਚਿਰ ਸਰਕਾਰ ਉਹਨਾਂ ਨੂੰ ਬਾਹਰ ਨਹੀਂ ਕੱਢਦੀ, ਜਿਹੜੀਆਂ ਉਹਨਾਂ ਦੇ ਧਾਰਾਂ ਲੱਗੀਆਂ ਨੇ ਉਹ ਪਰਚੇ ਕੈਂਸਲ ਕਰਕੇ ਉਹਨਾਂ ਨੂੰ ਬਾਹਰ ਕੱਢੇ। ਜੇਕਰ ਸਰਕਾਰ ਸਾਡੀਆਂ ਇਹ ਮੰਗਾਂ ਨਹੀਂ ਮੰਨਦੀ ਤਾਂ ਅਸੀਂ ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ।